ਤੁਹਾਡਾ NAVDEEP DABRIKHANA ਵਾਲਾ ਤੇ ਪਹੁੰਚ ਚੁੱਕੇ ਹਾਂ ਪਿੰਡ ਹੱਡੀ ਵਾਲੇ ਦੇ ਮੇਲੇ ਤੇ। ਮੈਂ ਤੇ ਨਾਲ ਬਾਈ ਫਿੱਡਿਆਂ ਵਾਲਾ ਜੀਤ ਆ, ਮੋਟਰਸਾਈਕਲ ਚਲਾ ਰਿਹਾ। ਅੱਗੇ ਫਿਰ ਦਿਖਾਉਣੇ ਆ ਤੁਹਾਨੂੰ ਮੇਲਾ। ਲਓ ਜੀ, ਬਾਬਾ ਜੀ ਦੇ ਮੇਲੇ ਤੋਂ ਸੰਗਤ ਆਈ ਜਾਂਦੀ ਆ ਤੇ ਜਾਈ ਜਾਂਦੀ ਆ। ਲਓ ਜੀ, ਸਾਡੇ ਕੋਚ ਸਾਹਿਬ ਪਿੱਪਲ ਕੋਚ ਜੀ ਟੀਮ ਲੈ ਕੇ ਪਹੁੰਚ ਚੁੱਕੇ ਆ ਤੇ ਨਾਲ ਬਾਈ ਆਪਣਾ ਬਖਸ਼ੀਸ ਕੋਚ ਆ, ਬਖਸ਼ੀਸ ਕੋਚ ਤੇ ਬਾਜਾ ਘੁਮਿਆਰਾ ਆਪਣਾ ਮਹਾਨ ਕਬੱਡੀ ਖਿਡਾਰੀ ਸੇਵਕ ਬਾਈ ਆਪਣਾ। ਹੋਰ ਜੀ ਕੋਚ ਸਾਹਿਬ, ਠੀਕ ਠਾਕ ਹੋ? ਸੈੱਟ ਆ? ਹੋਰ ਜੀ ਕੋਚ ਸਾਹਿਬ, ਠੀਕ ਠਾਕ ਹੋ? ਲਓ ਜੀ, ਟੀਮ ਬਣਾਈ ਆ ਦੁਆਬੇ ਦੀ। ਕੋਚ ਸਾਹਿਬ, ਅੱਜ ਫਿਰ ਕਿਹੜੇ ਕਿਹੜੇ ਪਲੇਅਰ ਲੈ ਕੇ ਆਏ ਹੋ?
ਅਨਮੋਲ ਖੇਡੂਗਾ ਨਾਲ ਮਣਕਾ, ਮਹਿਕ ਬੱਤੜ,
ਅੱਛਾ ਜੀ। ਅੱਛਾ ਜੀ।
ਕਾਕਾ ਕਪੂਰਥਲੇ ਵਾਲਾ ਮੁੰਡਾ, ਹਾਂ, ਇੱਕ ਪਲੇਅਰ ਹੋਰ ਆ ਮੁੰਡਾ ਖੇਡੂਗਾ।
ਠੀਕ ਆ ਜੀ। ਠੀਕ ਹੈ। ਸੋ ਵਧੀਆ ਟੀਮ ਅੱਜ ਜਿਹੜੀ ਬਣੀ ਹੈਗੀ ਦੁਆਬੇ ਦੀ ਤੇ ਪਿੱਪਲ ਕੋਚ ਜੀ ਵੀ ਸਾਡੇ ਇਸ ਇਲਾਕੇ ਦੀ ਸ਼ਾਨ ਆ। ਕੋਚ ਸਾਹਿਬ, ਅੱਜ ਫਿਰ ਦੁਆਬੇ ਦੀ ਟੀਮ ਬਣਾਈ ਆ ਤੇ ਆਪਣਾ ਤੁਹਾਡਾ ਬੇਟਾ ਮਹਿਕ ਖੇਡ ਰਿਹਾ ਗਾ ਦੁਆਬੇ ਲਈ।
ਹਾਂਜੀ, ਦਵਾ ਖੇਡੂਗਾ, ਖੇਡੂਗਾ। ਹਾਂਜੀ, ਦਵਾ।
ਹੋਰ ਠੀਕ ਠਾਕ ਹੋ?
ਹਾਂ ਬਾਈ,
ਹੋਰ ਸੇਵਕ ਕੀ ਕਹਿਣਾ ਚਾਹੁੰਦੇ ਆ ਫਿਰ ਅੱਜ?
ਬਸ ਕੋਈ ਨਹੀਂ ਵੀਰੇ, ਮੈਚ ਦੇ ਵਿੱਚ ਹੀ ਪਤਾ ਲੱਗੂਗਾ ਹੁਣ।
ਠੀਕ ਹੈ।
ਹਾਂ।
ਇਹ ਆਪਣਾ ਯਾਰ ਸੇਵਕ। ਬਾਜੇ ਕਿਵੇਂ ਆ?
ਠੀਕ ਆ ਬਾਈ।
ਅੱਜ ਫਿਰ
ਓਕੇ।
ਰੈਫਰਸ਼ਿਪ ਦੀਆਂ ਸੇਵਾਵਾਂ। ਬਾਜਾ ਬਾਈ ਵੀ ਆ ਗਿਆ ਆਪਣਾ ਤੇ ਭਲਵਾਨ ਹੋ ਰਹੇ ਆ ਰੈਡੀ ਤੇ ਕਰਾਂਗੇ ਅੱਗੇ ਗੱਲਬਾਤ ਮੇਲੇ ਦੇ ਵਿੱਚ। ਆਪਣਾ ਭਰਾ ਗੁਰਦੀਪ ਵੀ ਆ ਗਿਆ। ਹੋਰ ਬਾਈ ਗੁਰਦੀਪ, ਠੀਕ ਠਾਕ ਹੋ?
ਲਾਉਣਾ ਤੇਰੀ ਜ਼ਿੰਮੇਵਾਰੀ ਹੈ, ਅਸੀਂ ਨਹੀਂ।
ਅੱਜ ਫਿਰ ਮੇਲੇ ਤੇ ਲੈ ਰਹੇ ਆ ਨਜ਼ਾਰੇ?
ਨਹੀਂ ਨਹੀਂ, ਸਾਨੂੰ ਲਾਉਣ ਨਹੀਂ ਤੇਰੇ ਹਨਾ, ਫਿਰ ਤੂੰ ਗੁੱਸਾ ਕਰੇ।
ਬਾਈ ਗੁਰਦੀਪ ਆਪਣਾ ਭਰਾ ਬਹੁਤ ਵਧੀਆ ਮੇਲਾ ਕਰਾਉਂਦੇ ਹੁੰਦੇ ਆ ਵੀ ਆਪਣਾ ਹੀ, ਤੇ ਅੱਜ ਮੇਲੇ ਤੇ ਪਹੁੰਚੇ ਹੋਏ ਆ। ਆਓ ਫਿਰ ਮਿਲਦੇ ਆ ਬਾਈ। ਲਓ ਜੀ ਦੋਸਤੋ, ਮੇਲੇ ਦੇ ਵਿੱਚ ਪਹੁੰਚ ਚੁੱਕੇ ਆ ਆਪਾਂ। ਜਾਣ ਦੇ ਵੀ ਜਾਣ ਦੇ ਬਈ। ਸਾਹਮਣੇ ਆਪਣਾ ਜਿਹੜਾ ਗਰਾਊਂਡ ਰੈਡੀ ਆ, ਗਰਾਊਂਡ ਦੇ ਵਿੱਚ ਹੀ ਹੁਣ ਗੱਡੀਆਂ ਰੁਕਣਗੀਆਂ। ਆਓ ਜੀ, ਬਾਬਾ ਤੁਰਤ ਮਹਾਰਾਜ ਜੀ ਦੀ ਜਗ੍ਹਾ ਵੀ ਆਪਾਂ ਤੁਹਾਨੂੰ ਦਿਖਾ ਦਈਏ। ਗੁਰੂ ਦੇ ਲੰਗਰ ਵੀ ਟੁੱਟ ਵਰਤ ਰਹੇ ਆ ਬਈ, ਗੁਰੂ ਦਾ ਲੰਗਰ ਸੇਵਾਦਾਰ ਸੇਵਾ ਕਰ ਰਹੇ ਆ। ਇਹ ਆ ਬਜ਼ੁਰਗ ਆਪਣੇ ਬਾਬੇ। ਹੋਰ ਜੀ ਬਾਬਾ ਜੀ, ਠੀਕ ਠਾਕ ਹੋ?
ਅਲਕੋਹਲ ਦੇ ਉੱਤੇ ਡੀਜ਼ਲ ਤੇ ਚੱਲੇ ਮੇਰਾ ਫੋੜ ਜੱਟੀਏ, ਜੱਟ ਤੇਰਾ ਚੱਲੇ ਅਲਕੋਹਲ ਦੇ ਉੱਤੇ,
ਆਥਣੇ ਤੂੰ ਪੈਗ ਪੀਣਾ ਭਰ ਭਰ ਕੇ, ਉੱਠ ਕੇ ਸਵੇਰੇ ਲੱਸੀ ਦਹੀਂ ਭਾਲਦਾ।
ਉਹ ਡੀਜ਼ਲ ਤੇ ਚੱਲੇ ਮੇਰਾ ਫੋੜ ਜੱਟੀਏ, ਜੱਟ ਤੇਰਾ ਚੱਲੇ ਅਲਕੋ ਦੇ ਉੱਤੇ ਨੀ। ਆ ਮਹੀਨੇ ਦੇ ਦਿਨ ਤੀਹ ਹੁੰਦੇ ਜਾਂ ਕੱਤੀ, ਬੋਤਲਾਂ ਚਾਲੀ ਵੇ ਢੋਲਾ। ਘਰ ਪੱਟ ਤੂੰ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ। ਰਚ ਗਈ ਹੱਡੀ ਜਾਏ ਨਾ ਛੱਡੀ, ਹੁਣ ਤਾਂ ਸਾਥ ਨਿਭਾਊ ਲਾਲ ਪਰੀ। ਜਿਵੇਂ ਕਹਿੰਦਾ ਬਾਈ ਚਮਕੀਲਾ, ਨਾਲੇ ਜਾਊ ਲਾਲ ਪਰੀ। ਆ ਜਾ ਵੀ ਓ।
ਆ ਮਹੀਨੇ ਦੇ ਦਿਨ ਤੀਹ ਹੁੰਦੇ ਜਾਂ ਕੱਤੀ, ਹਾਏ ਮਹੀਨੇ ਦੇ ਦਿਨ ਤੀਹ ਹੁੰਦੇ ਜਾਂ ਕੱਤੀ, ਬੋਤਲਾਂ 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 ਝਾਲੀ ਵੇ ਢੋਲਾ। ਆ ਮਹੀਨੇ ਦੇ ਦਿਨ ਤੀਹ ਹੁੰਦੇ ਜਾਂ ਕੱਤੀ, ਬੋਤਲਾਂ ਬੋਤਲਾਂ ਚਾਲੀ ਵੇ ਢੋਲਾ, ਬੋਤਲਾਂ ਚਾਲੀ ਵੇ ਢੋਲਾ। ਘਰ ਪੱਟ ਤੂੰ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ, ਪੱਟ ਤੂੰ ਦਾਰੂ ਪੀਆ ਨਾ ਕਰ ਬਾਹਲੀ ਵੇ ਢੋਲਾ।
ਉਹ ਰਚ ਗਈ ਹੱਡੀ ਜਾਏ ਨਾ ਛੱਡੀ, ਹੁਣ ਤਾਂ ਸਾਥ ਨਿਭਾਊ ਲਾਲ ਪਰੀ। ਓ ਉਹ ਰਚ ਗਈ ਹੱਡੀ ਜਾਏ ਨਾ ਛੱਡੀ, ਹੁਣ ਤਾਂ ਸਾਥ ਨਿਭਾਊ ਲਾਲ ਪਰੀ, ਸਾਥ ਨਿਭਾਊ ਲਾਲ ਪਰੀ। ਜਿਵੇਂ ਕਹਿੰਦਾ ਬਾਈ ਚਮਕੀਲਾ, ਨਾਲੇ ਜਾਊ ਲਾਲ ਪਰੀ। ਜਿਵੇਂ ਕਹਿੰਦਾ ਬਾਈ ਚਮਕੀਲਾ, ਨਾਲੇ ਜਾਊ ਲਾਲ ਪਰੀ। ਜਿਵੇਂ ਕਹਿੰਦਾ ਬਾਈ ਚਮਕੀਲਾ, ਨਾਲੇ ਜਾਊ ਲਾਲ ਪਰੀ। ਓ।